ਜਿਹੜਾ ਮਰਨ ਵਾਲਾ ਸਮੀਰ ਕਟਾਰੀਆ ਸੀ, ਉਹਨੇ ਕਾਫੀ ਉੱਦਣ ਲੇਟ ਨਾਈਟ ਡਰਿੰਕ ਕੀਤੀ ਹੋਈ ਸੀ ਤੇ ਇਹ ਜਿਹੜੇ ਚਾਰ ਦੋਸ਼ੀ ਸੀਗੇ, ਇਹਨਾਂ ਨੇ ਇੱਕ ਉਹਦੀ ਗੱਡੀ ਖੋਹਣ ਦੀ ਨੀਤ ਨਾਲ ਬੜੀ ਬੇਰਹਿਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਤਾ ਸੀ। ਉਹਨਾਂ ਚੋਂ ਦੋ ਦੋਸ਼ੀ ਅਰੈਸਟ ਵੀ ਕਰ ਲਏ, ਬਾਕੀ ਦੋ ਦੋਸ਼ੀਆਂ ਲਈ ਵੀ ਟੀਮਾਂ ਨਿਕਲੀਆਂ ਹੋਈਆਂ। ਐਂਡ ਉਹਨਾਂ ਚੋਂ ਇੱਕ ਦੋਸ਼ੀ ਨੂੰ ਜਦੋਂ ਅਰੈਸਟ ਕਰਨ ਟੀਮਾਂ ਨੇ ਉਹਨੂੰ ਕੋਰਡਨ ਕੀਤਾ, ਘੇਰਾ ਪਾਇਆ ਤੇ ਉਹਨੇ ਪੁਲਿਸ ਟੀਮਾਂ ਤੇ ਫਾਇਰਿੰਗ ਕੀਤੀ।
ਪਟਿਆਲਾ ਪੁਲਿਸ ਨੇ ਇੱਕ ਵੱਡੇ ਕੇਸ ਨੂੰ ਸੋਲਵ ਕੀਤਾ ਹੈ। ਸਮੀਰ ਕਟਾਰੀਆ ਜੋ ਕਿ ਲੁੱਟ ਹੋਈ ਸੀ ਉਸ ਦੇ ਨਾਲ ਔਰ ਉਸ ਦਾ ਬਲਾਈਂਡ ਕੇਸ ਸੀਗਾ, ਉਸ ਬਲਾਈਂਡ ਕੇਸ ਨੂੰ ਸੋਲਵ ਕੀਤਾ। ਐਸਐਸਪੀ ਵਰੁਣ ਸ਼ਰਮਾ ਸਾਡੇ ਨਾਲ ਮੌਜੂਦ ਨੇ। ਸ਼ਰਮਾ ਜੀ, ਬਲਾਈਂਡ ਕੇਸ ਸੀਗਾ ਔਰ ਕਾਫੀ ਹਾਈਲਾਈਟ ਹੋ ਗਿਆ ਸੀ ਕੇਸ, ਕੀ ਕੁਝ ਨਿਕਲ ਕੇ ਇਸ ਕੇਸ ਦੇ ਵਿੱਚ ਆਇਆ?
ਦੇਖੋ ਜੀ, ਇਹ ਬੜੀ ਇੱਕ ਸਨਸਨੀਖੇਜ਼ ਵਾਰਦਾਤ ਸੀਗੀ। ਇੱਕ ਲੋਕੈਲਿਟੀ ਜਿਹੜੀ ਆ ਪਾਸੀ ਰੋਡ, ਉਹ ਕਾਫੀ ਪੌਸ਼ ਲੋਕੈਲਿਟੀਜ਼ 'ਚ ਗਿਣੀ ਜਾਂਦੀ। ਜਿਹੜਾ ਮਰਨ ਵਾਲਾ ਸਮੀਰ ਕਟਾਰੀਆ ਸੀ, ਉਹਨੇ ਕਾਫੀ ਉੱਦਣ ਲੇਟ ਨਾਈਟ ਡਰਿੰਕ ਕੀਤੀ ਹੋਈ ਸੀ ਤੇ ਇਹ ਜਿਹੜੇ ਚਾਰ ਦੋਸ਼ੀ ਸੀਗੇ, ਇਹਨਾਂ ਨੇ ਇੱਕ ਉਹਦੀ ਗੱਡੀ ਖੋਹਣ ਦੀ ਨੀਤ ਨਾਲ ਬੜੀ ਬੇਰਹਿਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਤਾ ਸੀ। ਇਸ ਕ੍ਰਾਈਮ ਨੂੰ ਵੀ ਹਰ ਕ੍ਰਾਈਮ ਦੀ ਤਰ੍ਹਾਂ ਰਿਕਾਰਡ ਟਾਈਮ 'ਚ ਟਰੇਸ ਕਰਦੇ ਹੋਏ ਪਟਿਆਲਾ ਪੁਲਿਸ ਨੇ 48 ਘੰਟਿਆਂ 'ਚ ਇੱਕ ਤੇ ਚਾਰੇ ਦੋਸ਼ੀ ਆਇਡੈਂਟੀਫਾਈ ਕਰ ਲਏ, ਉਹਨਾਂ 'ਚੋਂ ਦੋ ਦੋਸ਼ੀ ਅਰੈਸਟ ਵੀ ਕਰ ਲਏ, ਬਾਕੀ ਦੋ ਦੋਸ਼ੀਆਂ ਲਈ ਵੀ ਟੀਮਾਂ ਨਿਕਲੀਆਂ ਹੋਈਆਂ। ਐਂਡ ਉਹਨਾਂ 'ਚੋਂ ਇੱਕ ਦੋਸ਼ੀ ਨੂੰ ਜਦੋਂ ਅਰੈਸਟ ਕਰਨ ਟੀਮਾਂ ਨੇ ਉਹਨੂੰ ਕੋਰਡਨ ਕੀਤਾ, ਘੇਰਾ ਪਾਇਆ ਤੇ ਉਹਨੇ ਪੁਲਿਸ ਟੀਮਾਂ ਤੇ ਫਾਇਰਿੰਗ ਕੀਤੀ। ਜਵਾਬੀ ਫਾਇਰ 'ਚ ਉਹਦੇ ਪੱਟ 'ਚ ਗੋਲੀ ਵੱਜੀ ਤੇ ਉਹਨੂੰ ਰਜਿੰਦਰਾ ਹਸਪੀਟਲ ਦਾਖਲ ਕਰਾਇਆ ਗਿਆ।
ਕੌਣ ਲੋਕ ਸੀਗੇ, ਕਿੱਥੋਂ, ਕੀ ਪਿਛੋਕੜ ਕੀ ਸੀਗਾ?
ਦੇਖੋ, ਇਹ ਹਾਰਡਕੋਰ ਕ੍ਰਿਮੀਨਲ ਨੇ ਜੀ। ਇਹਨਾਂ ਤੋਂ ਇੱਕ ਬੰਦਾ ਬਿੱਲਾ ਜਿਹੜਾ, ਉਹ ਤੇ ਲਾਹੌਰੀ ਗੇਟ ਏਰੀਏ ਦਾ ਰਹਿਣ ਵਾਲਾ ਆ। ਜਿਹੜਾ ਅਭਿਸ਼ੇਕ ਆ, ਉਹ ਵੀ ਬਹੁਤ ਉਹਨੇ ਵਾਰਦਾਤਾਂ ਪਹਿਲਾਂ ਵੀ ਕੀਤੀਆਂ ਸੀ। ਇਨਫੈਕਟ ਉਸੇ ਰਾਤ ਇਹ ਲੁਧਿਆਣੇ 'ਚ ਵੀ ਇੱਕ ਵਾਰਦਾਤ, i20 ਗੱਡੀ ਇਹਨਾਂ ਨੇ ਖੋਹੀ ਸੀ ਤੇ ਉਸੇ ਰਾਤ ਇਹਨਾਂ ਦੀ ਇਹ ਦੂਜੀ ਵਾਰਦਾਤ ਸੀਗੀ। ਤੇ ਇਹ ਨਸ਼ਾ ਕਰਨ ਦੇ ਵੀ ਆਦੀ ਨੇ ਤੇ ਇਹਨਾਂ ਨੂੰ ਰਿਕਾਰਡ ਟਾਈਮ 'ਚ ਪਟਿਆਲਾ ਪੁਲਿਸ ਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਤੇ
ਵਪਾਰ ਕਰਦੇ ਸੀ ਗੱਡੀਆਂ ਦਾ? ਕਿਉਂਕਿ ਜਿਸ ਤਰੀਕੇ ਨਾਲ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਸੀ ਜਾਂ ਲੋਕਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ ਜਾਂ ਗੱਡੀਆਂ ਵੇਚਣ ਦਾ ਵਪਾਰ?
ਦੇਖੋ ਜੀ, ਜੇ ਗੱਡੀ ਖੋਹੀ ਆ ਤੇ ਉਹਨੂੰ ਗੈਰ ਕਾਨੂੰਨੀ ਢੰਗ ਨਾਲ ਇਹ ਵੇਚ ਕੇ ਅੱਗੇ ਕੋਈ ਨਾ ਕੋਈ ਉਹਦੇ ਤੋਂ ਫਾਈਨੈਂਸ਼ੀਅਲ ਆਮਦਨ ਦਾ ਹੀ ਇਹਨਾਂ ਦਾ ਸਾਧਨ ਹੋਣਾ। ਇਸੇ ਕਰਕੇ ਇਹ ਬੜੇ ਖਤਰਨਾਕ ਕ੍ਰਿਮੀਨਲ ਸੀਗੇ ਜੀ।
ਕੋਈ ਵਪਾਰੀ ਵੀ ਮਿਲਿਆ ਸਰ ਇਹਨਾਂ ਦੇ ਨਾਲ ਜਿਹੜਾ ਇਹਨਾਂ ਦੀ ਗੱਡੀਆਂ ਲੈਂਦਾ ਹੋਵੇ ਜਾਂ ਕੁਝ?
ਨਹੀਂ, ਉਹ ਅਜੇ ਅਸੀਂ ਸਾਰਾ ਇਨਵੈਸਟੀਗੇਟ ਕਰ
ਕਿੰਨੇ ਕੁ ਬੰਦੇ ਜਿਹੜੇ ਉਹ ਰਹਿੰਦੇ ਨੇ?
ਅਜੇ ਇਹਦੇ 'ਚ ਦੋ ਜਾਣੇ ਰਹਿੰਦੇ ਆ, ਆਇਡੈਂਟੀਫਾਈਡ ਨੇ, ਟੀਮਾਂ ਨਿਕਲੀਆਂ ਹੋਈਆਂ, ਬਹੁਤ ਛੇਤੀ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜਾਊ।
ਕੋਈ ਹੋਰ ਕੇਸ ਨਿਕਲੇ?
ਉਹ ਲੁਧਿਆਣੇ ਵਾਲੀ ਵਾਰਦਾਤ ਵੀ ਟਰੇਸ ਹੋਈ, ਹੋਰ ਵੀ ਕਈ ਵਾਰਦਾਤਾਂ ਟਰੇਸ ਹੋਣੀਆਂ ਇਹਦੇ 'ਚ।
ਬਹੁਤ ਧੰਨਵਾਦ। ਤੇ ਬਿਲਕੁਲ ਇੱਕ ਪਸਿਆਣੇ ਦਾ ਜਿਹੜਾ ਬਲਾਈਂਡ ਕੇਸ ਸੀਗਾ, ਉਸ ਨੂੰ ਪਟਿਆਲਾ ਪੁਲਿਸ ਨੇ ਸੁਲਝਾਇਆ ਔਰ ਉਸ ਦੇ ਵਿੱਚ ਇੱਕ ਵੱਡੀ ਕਾਮਯਾਬੀ ਹਾਥੀ ਜਿਹੜੀ ਹੈ ਉਹ ਪਟਿਆਲਾ ਪੁਲਿਸ ਦੇ ਲੱਗੀ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.